ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੜਕਸਾਰ ਪੁਲਿਸ ਵੱਲੋਂ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਦੱਸਦੇ ਕਿ ਬਦਮਾਸ਼ਾਂ ਦਾ ਐਨਕਾਊਂਟਰ ਉਸ ਵੇਲੇ ਹੋਇਆ ਹੈ ਜਦੋਂ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਇਹ ਕਿਤੇ ਬਠਿੰਡੇ ਦੇ ਇੱਕ ਅ, ਸੁਨਸਾਨ ਬਿਲਡਿੰਗ ਦੇ ਵਿੱਚ ਅ, ਜਿਹੜੇ ਨੇ ਉਹ ਲੁਕੇ ਹੋਏ ਨੇ। ਤਾਂ ਪੁਲਿਸ ਵੱਲੋਂ ਇਹਨਾਂ ਨੂੰ ਘੇਰਾ ਪਾ ਕੇ ਅ, ਇਹਨਾਂ ਨੂੰ ਫੜਨ ਦੀ ਜਦੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਹਨਾਂ ਵੱਲੋਂ ਪੁਲਿਸ ਦੇ ਉੱਤੇ ਫਾਇਰ ਕਰ ਦਿੱਤਾ ਜਾਂਦਾ ਹੈ। ਤਾਂ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਗੋਲੀ ਚਲਾਉਂਦੀ ਹੈ ਤਾਂ ਇਸ ਦੀ ਲੱਤ 'ਚ ਜਾ ਕੇ ਲੱਗਦੀ ਹੈ, ਜਿਨ੍ਹਾਂ ਦੇ ਕਾਰਨ ਇਹ ਗੰਭੀਰ ਜ਼ਖਮੀ ਹੋ ਜਾਂਦੇ ਨੇ। ਤਾਂ ਦੱਸਦੇ ਕਿ ਇਹ ਬਦਮਾਸ਼ ਜਿਹੜੇ ਨੇ ਇਹ ਇਹਨਾਂ ਦੇ ਉੱਤੇ ਬਹੁਤ ਜ਼ਿਆਦਾ ਮਾਮਲੇ ਜਿਹੜੇ ਦਰਜ ਨੇ। ਇਹ ਲੋਕਾਂ ਦੇ ਕੋਲੋਂ ਫਰੋਤੀਆਂ ਮੰਗਦੇ ਸਨ, ਨਸ਼ੇ ਦਾ ਕਾਰੋਬਾਰ ਕਰਦੇ ਸਨ ਅ, ਔਰ ਚ- ਲੜਾਈ ਝਗੜੇ ਦੇ ਕਾਫੀ ਮਾਮਲੇ ਜਿਹੜੇ ਦਰਜ ਨੇ। ਤਾਂ ਪੁਲਿਸ ਨੂੰ ਵੱਡੀ ਕਾਮਯਾਬੀ ਇਸ ਮਾਮਲੇ 'ਚ ਮਿਲੀ ਹੈ।
ਅੱਜ ਮਾਰਨਿੰਗ ਥਾਣਾ ਕੋਤਵਾਲੀ ਦੀ ਅ, ਪੁਲਿਸ ਨੂੰ ਇੱਕ ਇਤਲਾਹ ਮਿਲੀ ਸੀਗੀ ਕਿ ਪਰਲਸ ਦੀ ਇੱਕ ਬਿਲਡਿੰਗ ਹੈਗੀ ਹੈ, ਉਸ ਦੇ ਵਿੱਚ ਜਿਹੜੇ ਕੁਝ ਅਣਪਛਾਤੇ ਵਿਅਕਤੀ ਜਿਹੜੇ ਹੈਗੇ ਆ ਉਹ ਅ, ਨਸ਼ੇ ਦਾ ਸੇਵਨ ਕਰਦੇ ਆ ਤੇ ਡਰੱਗ ਸਪਲਾਈ ਕਰਦੇ ਆ, ਤੇ ਜਿਹੜੇ ਆਪਣੇ ਨਸ਼ੇ ਦੀ ਪੂਰਤੀ ਦੇ ਸਬੰਧ ਦੇ ਵਿੱਚ ਜਿਹੜੇ ਰਾਹਗੀਰ ਰੇਲਵੇ ਸਟੇਸ਼ਨ ਤੋਂ ਆਉਂਦੇ ਨੇ ਰਾਤ ਨੂੰ, ਅ, ਬੇਟਾਈਮੇ ਉਹਨਾਂ ਨੂੰ ਲੁੱਟ ਖਸੁੱਟ ਵੀ ਕਰਦੇ ਆ ਤੇ ਉਹਨਾਂ ਨੂੰ ਆਪਣੀ ਲੁੱਟ ਦਾ ਸ਼ਿਕਾਰ ਵੀ ਬਣਾਉਂਦੇ ਆ। ਇਸ ਇਨਫੋਰਮੇਸ਼ਨ ਦੇ ਸਬੰਧ ਦੇ ਵਿੱਚ ਥਾਣਾ ਕੋਤਵਾਲੀ ਦੇ ਇੰਸਪੈਕਟਰ ਪਰਮਿੰਦਰ ਸਿੰਘ ਵੱਲੋਂ ਪੁਲਿਸ ਪਾਰਟੀ ਦੇ ਨਾਲ ਰੇਡ ਕੀਤਾ ਗਿਆ। ਰੇ ਜਦੋਂ ਰੇਡ ਕੀਤਾ ਤਾਂ ਜਿਹੜੇ ਇੱਥੇ ਵਿਅਕਤੀ ਸੀ ਨੀਰਜ ਉਰਫ ਕਾਲਾ, ਜੋ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ, ਉਸ ਤੋਂ ਉੱਪਰ ਉਸ ਵੱਲੋਂ ਜਿਹੜਾ ਹੈਗਾ ਪੁਲਿਸ ਪਾਰਟੀ ਤੇ ਇੱਕ ਫਾਇਰ ਕੀਤਾ ਗਿਆ ਆਪਣੇ ਦੇਸੀ ਕੱਟੇ ਦੇ ਨਾਲ, ਤੇ ਅ, ਪੁਲਿਸ ਵੱਲੋਂ ਜਵਾਬੀ ਕਾਰਵਾਈ ਕਰਦਿਆਂ ਹਵਾਈ ਫਾਇਰ ਕੀਤਾ ਗਿਆ। ਜਦੋਂ ਉਸਨੇ ਦੁਬਾਰਾ ਦੂਜਾ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵੱਲੋਂ ਉਸ ਦੇ ਉੱਪਰ ਫਾਇਰ ਕੀਤਾ, ਜੋ ਉਸ ਦੀ ਅ, ਖੱਬੀ ਲੱਤ ਦੀ ਪਿੰਜਣੀ ਦੇ ਵਿੱਚ ਲੱਗਿਆ ਤੇ ਉਸ ਨੂੰ ਮੌਕੇ ਤੇ ਜਿਹੜਾ ਹੈਗਾ ਉਹ ਡਿੱਗ ਪਿਆ। ਤੇ ਜਿਹੜੇ ਉਸ ਦੇ ਨਾਲ ਚਾਰ ਸਾਥੀ ਸੀਗੇ, ਉਹਨਾਂ ਨੇ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਵੀ ਪੁਲਿਸ ਨੇ ਜਿਹੜੀ ਪੁਲਿਸ ਪਾਰਟੀ ਨੇ ਆਪਣੀ ਰਾਉਂਡ ਅਪ ਕਰ ਲਿਆ ਗਿਆ। ਇਸ ਦੇ ਵਿੱਚ ਕੁੱਲ ਪੰਜ ਜਿਹੜੇ ਵਿਅਕਤੀ ਨੇ, ਜੋ ਨੀਰਜ ਉਰਫ ਕਾਲਾ ਹੈ ਜਿਸ ਨੂੰ ਫਾਇਰ ਲੱਗਿਆ, ਉਸ ਨੂੰ ਸਿਵਲ ਹਸਪਤਾਲ ਬਠਿੰਡਾ ਵਿਖੇ ਇਲਾਜ ਲਈ ਦਾਖਲ ਕਰਾਇਆ ਗਿਆ। ਉਸ ਦੇ ਨਾਲ ਇੱਕ ਘੋਟਾ, ਇੱਕ ਵਿਕਰਮਜੀਤ, ਇੱਕ ਕਰਨ ਤੇ ਇੱਕ ਰਾਹੁਲ, ਜਿਹੜੇ ਪੰਜ ਵਿਅਕਤੀ ਜਿਹੜੇ ਹੈਗੇ ਨੇ ਟੋਟਲ ਅਸੀਂ ਰਾਉਂਡ ਅਪ ਕੀਤੇ ਨੇ। ਇਸ ਦੇ ਵਿੱਚੋਂ ਜਿਹੜਾ ਅ, ਰਾਹੁਲ ਹੈਗਾ, ਅ, ਜਿਹੜਾ ਅ, ਨੀਰਜ ਹੈ, ਇਸ ਦੇ ਉੱਪਰ ਪਾ- ਸੱਤ ਮੁਕੱਦਮੇ ਦਰਜ ਨੇ। ਜਿਹੜਾ ਘੋਟਾ ਹੈਗਾ, ਇਸ ਦੇ ਉੱਪਰ ਵੀ ਸੱਤ ਮੁਕੱਦਮੇ ਦਰਜ ਨੇ। ਵਿਕਰਮਜੀਤ ਦੇ ਵੀ ਦੋ ਮੁਕੱਦਮੇ ਦਰਜ ਨੇ ਤੇ ਕਰਨ ਦੇ ਵੀ ਦੋ ਮੁਕੱਦਮੇ ਦਰਜ ਨੇ। ਇਹ ਸਾਰੇ ਜਿਹੜੇ ਹੈਗੇ ਨੇ ਕ੍ਰਿਮੀਨਲ ਪਿਛੋਕੜ ਦੇ ਵਿਅਕਤੀ ਹੈਗੇ ਨੇ ਤੇ ਡਰੱਗਸ ਦੀ ਅ, ਜਿਹੜੀ ਆਪਣੀ ਪੂਰਤੀ ਦੇ ਸਬੰਧ ਦੇ ਵਿੱਚ ਜਿਹੜੇ ਰਾਹਗੀਰ ਰੇਲਵੇ ਸਟੇਸ਼ਨ ਤੋਂ ਰਾਤ ਨੂੰ ਆਉਂਦੇ ਸੀ, ਉਹਨਾਂ ਨੂੰ ਆਪਣੀ ਲੁੱਟ ਦਾ ਸ਼ਿਕਾਰ ਬਣਾਉਂਦੇ ਸੀਗੇ। ਇਸ ਇਨਫੋਰਮੇਸ਼ਨ ਦੇ ਤਹਿਤ ਕਾਰਵਾਈ ਕਰਦੇ ਹਾਂ ਅੱਜ ਪੁਲਿਸ ਵੱਲੋਂ ਜਿਹੜੀ ਇਹ ਜਵਾਬੀ ਕਾਰਵਾਈ ਕੀਤੀ ਗਈ ਹੈ।
ਸ਼ੇਰੇ ਪੰਜਾਬ news ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਦੇ ਰਹੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।